ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਖੜੇ ਹਾਂ ਜੀ ਗੁਰੂ ਨਾਨਕ ਦੇਵ ਹਸਪਤਾਲ ਅੰਮ੍ਰਿਤਸਰ ਸਾਹਿਬ ਜੀ ਵਿਖੇ, ਜਿੱਥੇ ਸਰਜੀਕਲ ਵਾਰਡ ਨੰਬਰ ਦੋ ਦੇ ਇੱਕ ਸੌ ਅੱਠ ਨੰਬਰ ਬੈੱਡ ਦੇ ਉੱਤੇ ਜੋ ਕਿ ਸਾਡਾ ਯੋਧਾ ਜਸਵਿੰਦਰ ਸਿੰਘ, ਪਿੰਡ ਰੰਗੜ ਨੰਗਲ, ਜੋ ਕੱਲ ਜ਼ਿਲ੍ਹਾ ਪ੍ਰਸ਼ਾਸਨ ਨੇ ਪੁਲਿਸ ਪ੍ਰਸ਼ਾਸਨ ਦੇ ਨਾਲ ਰਲ ਕੇ ਬੁੱਚੜ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ਼ਾਰਿਆਂ ਦੇ ਉੱਤੇ ਕੇਂਦਰ ਦੇ ਨਾਲ ਆਪਣੀ ਭਾਈਵਾਲੀ ਨੂੰ ਪੁਗਾਉਂਦਿਆਂ ਜਿਹੜਾ ਅਤਿਆਚਾਰ ਕੀਤਾ ਕਿਸਾਨਾਂ ਦੇ ਉੱਤੇ, ਉਹਦੇ ਵਿੱਚ ਜਸਵਿੰਦਰ ਸਿੰਘ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਔਰ ਜ਼ਖਮ ਇੰਨੇ ਕੁ ਜ਼ਿਆਦਾ ਹੋਏ ਨੇ ਅੰਦਰੂਨੀ ਤੌਰ ਤੇ ਕਿ ਲਗਭਗ ਸੌ ਮੁਲਾਜ਼ਮ ਜਿਹੜਾ ਉਹ ਪੈਰ ਰੱਖ ਕੇ ਜਸਵਿੰਦਰ ਸਿੰਘ ਦੇ ਉੱਪਰੋਂ ਦੀ ਗੁਜ਼ਰ ਗਿਆ ਔਰ ਬੜੀ ਦੁਰਗਤ ਦੇ ਨਾਲ ਪੈਰਾਂ ਤੋਂ ਫੜ ਕੇ ਕੱਦੂ ਦੇ ਵਿੱਚੋਂ ਖਿੱਚ ਕੇ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਗਈ ਆ। ਕਿਸੇ ਤਰ੍ਹਾਂ ਦੀ ਮੁੱਢਲੀ ਸਹਾਇਤਾ ਜਿਹੜੀ ਆ ਉੱਥੇ ਪ੍ਰਦਾਨ ਨਹੀਂ ਕੀਤੀ ਗਈ। ਅੱਜ ਅਸੀਂ ਇੱਥੇ ਜਦੋਂ ਹੁਣ ਅੰਮ੍ਰਿਤਸਰ ਦੇ ਸਿਵਲ ਇੱਥੇ ਗੁਰੂ ਨਾਨਕ ਹਸਪਤਾਲ ਦੇ ਵਿੱਚ ਖੜ੍ਹੇ ਹਾਂ, ਤਾਂ ਅਜੇ ਵੀ ਜਸਵਿੰਦਰ ਸਿੰਘ ਦੀ ਹਾਲਤ ਜਿਹੜੀ ਆ ਉਹ ਸਥਿਰ ਨਹੀਂ ਹੈਗੀ। ਇੱਕ ਪਾਸੇ ਅੰਨਾ ਤਸ਼ੱਦਦ ਕੀਤਾ ਜਾ ਰਿਹਾ ਤੇ ਦੂਜੇ ਪਾਸੇ ਗਰੀਬ ਪਰਿਵਾਰ ਆ, ਨਾਲ ਇਹਨਾਂ ਦੇ ਧਰਮ ਪਤਨੀ ਵੀ ਇੱਥੇ ਖੜ੍ਹੇ ਨੇ ਜਿਹੜੇ ਲੱਤ ਤੋਂ ਠੀਕ ਨਹੀਂ ਹੈਗੇ, ਚੱਲ ਫਿਰ ਨਹੀਂ ਸਕਦੇ। ਭਾਈ ਸਾਹਿਬ ਜਿਹੜੇ ਨੇ ਵਡੇਰੀ ਉਮਰ ਦੇ ਵਿੱਚ ਖੜ੍ਹੇ ਨੇ। ਤਾਂ ਇੱਕ ਪਾਸੇ ਜ਼ੁਲਮ ਆ ਤੇ ਦੂਸਰੇ ਪਾਸੇ ਕਿਸੇ ਤਰ੍ਹਾਂ ਦੀ ਮਾਲੀ ਸਹਾਇਤਾ ਦੇਣ ਦੀ ਬਜਾਏ ਉਲਟਾ ਇੱਕ ਗਲੂਕੋਜ਼ ਦੀ ਬੋਤਲ ਲਿਆਉਣ ਵਾਸਤੇ ਜਾਂ ਇੱਕ ਇੰਜੈਕਸ਼ਨ ਲਵਾਉਣ ਵਾਸਤੇ ਪਹਿਲਾਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਆ, ਨਹੀਂ ਤੇ ਇਲਾਜ ਨੂੰ ਸ਼ੁਰੂ ਨਹੀਂ ਕੀਤਾ ਜਾ ਰਿਹਾ। ਅਸੀਂ ਇੱਥੇ ਬਿਲਕੁਲ ਸਾਫ਼ ਅਪੀਲ ਕਰਦੇ ਹਾਂ, ਜਮਹੂਰੀ ਹੱਕਾਂ ਦੀ ਗੱਲ ਕਰਦੇ ਹਾਂ ਔਰ ਧਰਨੇ ਪ੍ਰਦਰਸ਼ਨ ਸਾਡੇ ਜਮਹੂਰੀ ਹੱਕ ਨੇ। ਅਸੀਂ ਆਪਣੇ ਹੱਕਾਂ ਦੀ ਗੱਲ ਉਦੋਂ ਤੱਕ ਕਰਦੇ ਰਵਾਂਗੇ ਜਦੋਂ ਤੱਕ ਇਹ ਸਿਰ ਜਿਹੜਾ ਇਸ ਧੜ ਦੇ ਉੱਤੇ ਖੜਾ ਰਹੂਗਾ। ਇਹਦੇ ਲਈ ਸਰਕਾਰ ਜਿੰਨਾ ਵੀ ਤਸ਼ੱਦਦ ਦਾ ਵੱਡਾ ਮੰਜ਼ਰ ਢਾਉਣਾ ਚਾਹੁੰਦੀ ਹੈ, ਉਹ ਲਗਾਤਾਰ ਢਾਹ ਕੇ ਵੇਖ ਲਵੇ। ਇਸੇ ਤਰੀਕੇ ਨਾਲ ਹੀ ਸਾਡਾ ਇੱਕ ਦੂਸਰਾ ਸਾਡਾ ਵਲੰਟੀਅਰ ਆ ਹਰਜੀਤ ਸਿੰਘ ਲੀਲ ਕਲਾਂ, ਜੋ ਗੰਭੀਰ ਰੂਪ 'ਚ ਕੱਲ੍ਹ ਦਾ ਜ਼ਖਮੀ ਆ, ਜਿਹਨੂੰ ਪੁਲਿਸ ਦੇ ਥਾਣੇ 'ਚ ਬੰਦ ਕਰਕੇ ਰੱਖਿਆ ਲੰਮਾ ਸਮਾਂ, ਉਹਦੀ ਵੀ ਹਾਲਤ ਕਾਫੀ ਗੰਭੀਰ ਹੈ। ਇਸ ਤੋਂ ਬਾਅਦ ਅਸੀਂ ਉਹਨੂੰ ਵੀ ਜਾ ਕੇ ਦੇਖਾਂਗੇ। ਸਾਡੀ ਸਰਕਾਰ ਨੂੰ ਅਪੀਲ ਆ ਕਿ ਲੋਕਾਂ ਨੂੰ ਉਹਨਾਂ ਦੇ ਬਣਦੇ ਹੱਕਾਂ ਦੀ ਪੂਰਤੀ ਕੀਤੀ ਜਾਵੇ, ਉਹਨਾਂ ਨੂੰ ਬਣਦੇ ਹੱਕਾਂ ਦੇ ਪੈਸੇ ਦਿੱਤੇ ਜਾਣ। ਅਸੀਂ ਦੇਸ਼ ਦੇ ਵਿਕਾਸ 'ਚ ਅੜਿੱਕਾ ਨਹੀਂ ਹੈਗੇ। ਸਰਕਾਰ ਇਹ ਅੜਿੱਕਾ ਜਾਣਬੁੱਝ ਕੇ ਜਥੇਬੰਦੀਆਂ ਦੇ ਸਿਰ 'ਤੇ ਰੱਖ ਕੇ ਪਾਉਣਾ ਚਾਹੁੰਦੀ ਆ। ਸਰਕਾਰ ਇਹਦੇ ਉੱਤੇ ਬਣਦਾ ਯੋਗ ਕਦਮ ਚੁੱਕੇ। ਧੰਨਵਾਦ।
ਜਸਵਿੰਦਰ ਸਿੰਘ, ਇੱਧਰ ਬੀਬੀ ਹੌਲਦਾਰਨੀ ਆ ਇਹਨਾਂ ਦੇ ਘਰੋਂ, ਜੋ ਹੈਂਡੀਕੈਪਟ ਆ, ਤੇ ਪੂਰਾ ਪਰਿਵਾਰ ਧਰਨੇ ਦੇ ਵਿੱਚ, ਜਿੱਥੇ ਵੀ ਲੱਗਦਾ ਵਾ ਪੂਰਾ ਪਰਿਵਾਰ ਧਰਨੇ ਦੇ ਵਿੱਚ ਜਾਂਦਾ ਭਾਈ। ਬਹੁਤ ਜੁਝਾਰੂ ਯੋਧੇ ਆ ਸਾਡੇ। ਸੋ ਕਾਫੀ ਅੰਦਰੂਨੀ ਸੱਟਾਂ ਜਿਹੜੀਆਂ, ਮੇਰੇ ਖਿਆਲ ਤਿੰਨ ਸੌ ਤੋਂ ਵੱਧ ਜਿਹੜਾ ਬੀ ਪੀ ਹੋ ਗਿਆ ਸੀ, ਕੱਦੂ ਦੇ ਵਿੱਚ ਨੱਪ ਦਿੱਤਾ ਇਹਨੂੰ, ਉੱਤੇ ਜਿਹੜਾ ਚੜ੍ਹ ਚੜ੍ਹ ਜਾਂਦੇ ਰਹੇ ਪੁਲਿਸ ਵਾਲੇ, ਕਿਸੇ ਨੇ ਧਿਆਨ ਨਹੀਂ ਦਿੱਤਾ। ਬੜੀ ਮੁਸ਼ਕਲ ਜਿਹੜਾ ਇਹਨਾਂ ਨੂੰ ਬਚਾਇਆ, ਪਰ ਅਜੇ ਵੀ ਬਹੁਤ ਸਾਰਾ ਜਿਹੜਾ ਇਹਨਾਂ ਦਾ ਗੰਭੀਰ ਹਾਲਤ ਵਾ।
ਲੈ ਲਿਓ ਮਾਰਨਿੰਗ ਆ ਜਿਓ।
ਸੋ ਮਸਾਣੇ ਸਾਹਿਬ ਅੱਜ ਪਤਾ ਲੈਣ ਆਏ ਆ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।